ਬਹਿ ਜਾਓ।
ਬਹਿ ਜਾਓ, ਬਹਿ ਜਾਓ, ਥੱਲੇ ਬਹਿ ਕੇ ਗੱਲ ਕਰ ਲਓ। ਬਹਿ ਜਾਓ, ਥੱਲੇ ਬਹਿ ਜਾਓ, ਕੋਈ ਨਾ। ਬਹਿ ਜਾਓ।
ਤੁਸੀਂ ਕੀ ਲੱਗਦੇ ਹੋ?
ਸ਼ਾਂਤ ਹੋ ਜਾਓ, ਕੋਈ ਨਾ।
ਜਿਹੜੀ ਸਜ਼ਾ ਦੇਣੀ 304 ਦੀ ਮੈਨੂੰ ਦਿਓ।
ਬਹਿ ਜਾਓ।
ਮੇਰੇ ਮੂਹਰੇ ਪੇਸ਼ ਕਰੋ, ਮੈਂ ਮਾਰੂੰਗੀ ਸਾਰੇ ਸਾਹਮਣੇ।
ਮੈਂ ਕਹਿੰਦੀ ਮਾਰੋ, ਮਾਰੋ ਇਹਨੂੰ, ਅਸੀਂ ਨਹੀਂ ਕੁਛ ਕਰਨਾ ਹੈਗਾ। ਨਸ਼ਾ ਵੇਚਦਾ ਮੁੰਡਾ ਉਹ, ਜਿਹੜਾ ਮੇਰਾ ਭਰਾ ਮਾਰਿਆ ਵਾ।
ਜਿਹਨੇ, ਇੱਕ ਮਿੰਟ ਯਾਰ।
ਜਿਹਨੇ ਮੇਰਾ ਭਰਾ ਮਾਰਿਆ, ਨਸ਼ਾ ਵੇਚਦਾ ਉਹ।
ਸ਼ਰੇਆਮ
ਸਾਰੇ ਪਿੰਡ ਵਿੱਚ ਸਾਰੇ ਨਸ਼ਾ ਵੇਚਦਾ, ਭਰ ਭਰ ਕੇ ਮੋਟਰਸਾਈਕਲਾਂ ਤੇ ਨਸ਼ਾ ਫੜਾ ਫੜਾ ਫੜਾ।
ਨਾਮ ਕੀ ਉਹਦਾ?
ਮੰਤਰੀ ਉਹਦਾ ਨਾਮ।
ਉਹਨੇ ਮਾਰਿਆ ਕਿਉਂ? ਤੁਹਾਡੇ ਭਰਾ ਦੇ ਮੋਟਰਸਾਈਕਲ ਕਿਉਂ ਮਾਰਿਆ?
ਉਹ ਮੈਨੂੰ ਨੀ ਪਤਾ ਹੈਗਾ, ਉਹ ਮਾਰਿਆ ਉਹਨਾਂ ਨੇ, ਕੋਈ ਵਜ੍ਹਾ ਹੋਊਗੀ ਮਾਰਨ ਦੀ।
ਨਹੀਂ ਭਾਜੀ, ਮੇਰੀ ਗੱਲ ਸੁਣੋ, ਆਪਾਂ ਕੁਝ ਨਹੀਂ ਕਹਿ ਸਕਦੇ ਉਸ ਟਾਈਮ ਤੇ, ਆਪਾਂ ਉੱਥੇ ਪ੍ਰੈਜ਼ੈਂਟ ਨਹੀਂ ਸੀਗੇ, ਠੀਕ ਹੈ? ਅਗਰ ਅਸੀਂ ਉੱਥੇ ਹੁੰਦੇ ਤਾਂ ਸਭ ਕੁਝ ਦੱਸ ਸਕਦੇ, ਅਸੀਂ ਉੱਥੇ ਨਹੀਂ ਸੀਗੇ। ਜਿਵੇਂ ਸਾਨੂੰ
ਤੁਸੀਂ ਕੀ ਚਾਹੁੰਦੇ ਹੋ ਹੁਣ, ਇਨਸਾਫ ਕੀ ਚਾਹੁੰਦੇ ਹੋ?
ਮੈਂ ਇਨਸਾਫ ਇਹ ਚਾਹੁੰਦੀ ਹਾਂ, ਜਿਵੇਂ ਮੇਰੇ ਭਰਾ ਦਾ ਮਰਡਰ ਹੋਇਆ, ਉਵੇਂ ਮੈਂ ਉਹਦਾ ਕਰੂੰਗੀ। ਮੇਰੇ ਤੇ ਜਿਹੜੀ ਮਰਜ਼ੀ ਧਾਰਾ ਲੱਗ ਜਾਵੇ, ਜਿਹੜੀ ਮਰਜ਼ੀ ਧਾਰਾ ਮੈਂ ਲੈਣੇ ਨੂੰ ਤਿਆਰ ਹਾਂ। ਗੋਲੀ ਮਾਰੋ।
ਕੋਈ ਨਾ ਭੈਣੇ, ਬਹਿ ਜਾ, ਜਜ਼ਬਾਤੀ ਨਾ ਹੋ।
ਕਿੱਦਾਂ ਹੁੰਦੀ?
ਇੱਕ
ਹੋ ਜਾਣਾ ਸੀਗਾ, ਬਹਿ ਜਾਓ।
ਡੋਲੂ ਭਰ ਭਰ ਕੇ ਨਸ਼ਾ ਵੇਚਦੇ ਨੇ ਸਾਡੇ ਪਿੰਡ ਵਿੱਚ, ਖੁਦ ਵੇਚਦਾ ਵਾ।
ਬੈਠ ਤਾਂ ਜਾਓ ਫਿਰ।
ਦੁੱਧ ਵੇਚਦੇ ਨੇ ਉਹ, ਦੁੱਧ ਦੇ ਵਿੱਚ ਡੋਲੂ ਪਾ ਪਾ ਕੇ ਲੋਕਾਂ ਨਸ਼ਾ ਵੇਚਦੇ ਨੇ ਉਹ।
ਉਹ ਚੱਲ ਕੋਈ ਗੱਲ ਨਹੀਂ, ਪਹਿਲਾਂ ਤੁਸੀਂ ਬੈਠੋ ਆਰਾਮ ਨਾਲ।
ਅਸੀਂ ਨਹੀਂ ਬੈਠਣਾ।
ਆਰਾਮ ਨਾਲ ਬੈਠਣਾ ਕਿਹੜਾ? ਕੋਈ ਨਹੀਂ, ਇਹਨਾਂ ਨੂੰ ਲਿਆਓ ਇੱਥੇ, ਪੇਸ਼ ਕਰੋ।
ਤੁਹਾਡੇ ਨਾਲ ਤਾਂ ਸਾਰੇ ਹੈਗੇ ਖੜੇ। ਤੁਹਾਡੇ ਹੁਣ ਸਾਰੇ ਤੁਹਾਡੇ ਨਾਲ ਆ, ਤੁਹਾਡੇ ਨਾਲ ਆ ਤੁਹਾਡੇ ਸਾਰੇ ਬੰਦੇ। ਕੋਈ ਐ ਤਾਂ ਹੈ ਵੀ ਤੁਹਾਡੇ ਨਾਲ ਨਹੀਂ।
ਦੋ ਨਸ਼ਾ ਫੜਦੇ ਆ, ਫਿਰ ਤਾਂ ਛੱਡ ਦਿੰਦੇ ਆ। ਸਾਫ਼ ਕਰੋ। ਛੱਡ ਦੇ ਪਿੱਛੇ।
ਗੱਡੀ ਚੜਾਤੀ ਮੁੰਡੇ ਪਰ।
ਮੁੰਡੇ ਤੇ ਹੈ?
ਤਿੰਨ ਚਾਰ ਵਾਰੀ ਡੈਥ ਹੋ ਗਈ ਦੀ ਮੁੰਡੇ ਦੀ ਔਨ the spot.
ਤੁਸੀਂ ਕੀ ਕਰ
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਤੁਸੀਂ ਕੀ ਚਾਹੁੰਦੇ ਹੋ ਜੀ ਹੁਣ?
ਅਸੀਂ ਚਾਹੁੰਦੇ ਵੀ ਬੰਦਾ ਬਰਾਬਰ ਪੇਸ਼ ਹੋਵੇ, ਅਸੀਂ ਬਰਾਬਰ ਮਾਰਨਾ ਉਹ।
ਉਹ ਤੇ ਪਹਿਲੇ ਹੀ ਪਰਚੇ ਦਰਜ?
ਨਾ ਕੋਈ ਕਾਰਵਾਈ ਕਰ ਰਹੇ ਇੱਥੇ ਇਹ।
ਉਹਦੇ ਪਹਿਲੇ ਹੀ ਪਰਚੇ ਦਰਜ ਆ ਉਹ?
ਪਹਿਲਾ ਪਰਚਾ ਦਰਜ ਹੁੰਦਾ, ਛੱਡ ਦਿੰਦੇ ਜਦੀ ਇਹ।
ਕਿੰਨੇ ਬੰਦੇ ਆ ਜੀ ਉਹ?
ਸਾਰਾ
ਨਹੀਂ, ਕਿੰਨੇ ਬੰਦੇ ਜਿਹੜੇ ਗੱਡੀ ਚੜਾਈ ਆ, ਉਹ ਕਿੰਨੇ ਬੰਦੇ ਸੀਗੇ ਉਹ?
ਉਹ ਚਾਰ ਬੰਦੇ ਨੇ ਜੀ ਉਹ।
ਦੇਖੋ, ਕੱਲ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਖੇੜੇ ਪਿੰਡ ਦੇ ਵਿੱਚ। ਜਿਹੜੇ ਗਲਤ ਅਨਸਰ ਨੇ, ਜਿਨ੍ਹਾਂ ਦੇ ਮਤਲਬ ਜੇ ਮੈਂ ਕਹਾਂ ਵੀ ਨਸ਼ੇ ਦੇ ਪਿੱਛੇ ਵੀ ਉਹਨਾਂ ਤੇ ਦੂਸ਼ਣਬਾਜ਼ੀ ਚੱਲਦੀ ਰਹੀ ਆ, ਪਿੰਡ ਦੇ ਨੌਜਵਾਨ ਮੁੰਡਿਆਂ ਦੇ ਵਿੱਚ ਗੱਡੀ ਮਾਰ ਕੇ ਇੱਕ ਵਿਚਾਰਾ ਸਾਡਾ ਵੀਰ ਜੋ ਮੌਕੇ ਤੇ ਮਰ ਗਿਆ ਤੇ ਦੋ ਜਾਣੇ ਜਿਹੜੇ ਫੱਟੜ ਨੇ, ਉਹਦੇ ਰਿਗਾਰਡਿੰਗ ਇੱਥੇ ਸਾਰੇ ਪਿੰਡ ਵਾਲੇ ਇਕੱਠੇ ਹੋਏ ਸੀ, ਕਿਉਂਕਿ ਕੱਲ ਜਦੋਂ ਸ਼ਾਮ ਟਾਈਮ ਪੁਲਿਸ ਉੱਥੇ ਪਹੁੰਚਦੀ ਆ ਤਾਂ ਜੋ ਉਹਨਾਂ ਦਾ ਵਤੀਰਾ ਸੀ, ਜਿਹੜਾ ਉੱਥੇ ਮੌਜੂਦ ਸੀ ਆਈਓ, ਉਹਦੀ ਸ਼ਰਾਬ ਪੀਤੀ ਸੀ ਤੇ ਬੁਰਾ ਭਲਾ ਪਿੰਡ ਵਾਲਿਆਂ ਨੂੰ ਇਹ ਬੋਲ ਕੇ ਆਇਆ। ਸੋ ਪਿੰਡ ਵਾਲਿਆਂ ਦੀ ਡਿਮਾਂਡ ਆ ਵੀ ਇੱਕ ਤਾਂ ਉਹਨੂੰ ਇਮੀਡੀਏਟਲੀ ਸਸਪੈਂਡ ਕੀਤਾ ਜਾਵੇ, ਇੱਕ ਜਿਹੜੇ ਗਲਤ ਅਨਸਰ ਨੇ, ਜਿਨ੍ਹਾਂ ਤੇ ਬਾਰ-ਬਾਰ ਕੰਪਲੇਂਟਾਂ ਵੀ ਪਿੰਡ ਪਾਉਂਦਾ ਆ ਤੇ ਜਿਨ੍ਹਾਂ ਦੇ ਸਮੁੱਚਾ ਪਿੰਡ ਖਿਲਾਫ ਆ, ਉਹਦੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਵੀ ਉਹਨਾਂ ਤੇ ਬਣਦੀ ਕਾਰਵਾਈ ਕਰੋ, ਕਿਸੇ ਨੂੰ ਬਖਸ਼ਿਆ ਨਾ ਜਾਵੇ। ਪਹਿਲਾਂ ਰੌਲਾ ਇਹ ਪੈ ਰਿਹਾ ਵੀ ਇਹ ਕਹਿੰਦੇ ਵੀ ਐਕਸੀਡੈਂਟਲ ਕੇਸ ਆ, ਪਰ ਜੋ ਮੁੱਢੇ ਲੋਕਾਂ ਦੀਆਂ ਗੱਲਾਂ ਤੋਂ ਪਤਾ ਲੱਗਿਆ ਵੀ ਇਹਨਾਂ ਦੀ ਰੰਜਿਸ਼ਬਾਜੀ ਕਾਰਨ ਮੁੰਡਾ ਮਾਰਿਆ ਗਿਆ। ਸੋ ਪਿੰਡ ਵਾਲੇ ਦੀ ਡਿਮਾਂਡ ਆ ਵੀ 302 ਦਾ ਪਰਚਾ ਉਹਨਾਂ ਤੇ ਹੋਣਾ ਬਣਦਾ ਆ। ਸੋ ਇਸੇ ਰੋਸ ਵਜੋਂ ਸਾਰੇ ਇਕੱਠੇ ਹੋਏ ਸੀ ਤੇ ਹੁਣ ਡਿਪਟੀ ਸਾਹਿਬ ਵੀ ਆਏ ਨੇ ਇੱਥੇ, ਆਸ਼ਵਾਸਨ ਉਹਨਾਂ ਨੇ ਦਿੱਤਾ ਇਹਨਾਂ ਨੂੰ ਤੇ ਉਸੇ ਗੱਲ ਦੀ ਵੇਟ ਕਰ ਰਹੇ ਆ ਵੀ ਹੋਵੇ, ਤਾਂ ਕਿ ਜਿਹੜੇ ਵਿਚਾਰਾ ਸਾਡਾ ਵੀਰ ਗਿਆ, ਉਹਨਾਂ ਦੇ ਪਰਿਵਾਰਕ ਮੈਂਬਰ ਘਰੇ ਜਾਣ, ਉਸ ਸਾਡੇ ਵੀਰ ਦਾ ਸੰਸਕਾਰ ਕਰਨ ਤੇ ਜੋ ਪਰਮਾਤਮਾ ਦਾ ਭਾਣਾ ਤਾਂ ਹੋ ਗਿਆ, ਪਰ ਉਹਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ, ਜਿਹਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਜ਼ਖਮੀ ਨੇ ਤੇ ਉਹ ਜਾਣਬੁੱਝ ਕੇ ਹਿੱਟ ਕੀਤਾ ਉਹਨਾਂ ਨੌਜਵਾਨਾਂ ਨੂੰ, ਜਿਹਦੇ ਨਾਲ ਦੋ ਜਿਹੜੇ ਜ਼ਖਮੀ ਹਾਲਤ ਮੇਰੇ ਖਿਆਲ ਸ਼ਾਇਦ ਪੀਜੀਆਈ ਨੇ ਤੇ ਇੱਕ ਦੀ ਮੌਤ ਹੋ ਗਈ ਹੈ। ਤੇ ਸਾਰਾ ਪ੍ਰਸ਼ਾਸਨ ਨੇ ਉਸ ਸੰਬੰਧ ਵਿੱਚ ਮਤਲਬ ਇਹ ਵੀ ਜੋ ਵੀ ਬਣਦੀ ਕਾਰਵਾਈ ਹੈ ਕਰਨ ਦੀ, ਤੁਹਾਨੂੰ ਪਤਾ ਹੀ ਵੀ ਉਹ ਬੰਦਾ ਜਿਹੜਾ ਹੈਗਾ ਜਿਹਨੇ ਸਭ ਕੁਝ ਕੀਤਾ ਕ੍ਰਿਮੀਨਲ ਟਾਈਪ ਹੈਗਾ, ਪਹਿਲਾਂ ਵੀ ਉਹਦੇ ਉੱਪਰ ਕਈ ਪਰਚੇ ਹੈਗੇ ਨੇ ਤੇ ਪ੍ਰਸ਼ਾਸਨ ਨੂੰ ਸਾਰਾ ਇਹੀ ਕਿਹਾ ਵੀ ਜੋ ਵੀ ਬਣਦੀ ਜੋ ਕਾਰਵਾਈ ਉਹ ਤੇ ਪੂਰੀ ਠੋਸ ਕਾਰਵਾਈ ਕੀਤੀ ਜਾਵੇ।
ਨਸ਼ਿਆਂ ਦੇ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੀ ਜੀ ਪੰਜਾਬ ਦੇ ਵਿੱਚ ਵੀ।
ਦੇਖੋ ਜੀ, ਸਾਰੀਆਂ ਕੋਸ਼ਿਸ਼ਾਂ ਚੱਲਦੀਆਂ, ਤੁਸੀਂ ਵੀ ਨਾਲ ਹੋ, ਇੱਕ ਵੱਡਾ ਕੋਹੜ ਆ ਤੇ ਵੱਡੇ ਟਾਈਮ ਤੋਂ ਫੈਲਿਆ ਹੋਇਆ ਤੇ ਸਾਡੀਆਂ ਕੋਸ਼ਿਸ਼ਾਂ ਚੱਲੀਆਂ ਨੇ ਅੱਗੇ ਵੀ, ਪਿੱਛੇ ਗ੍ਰਿਫਤਾਰੀ ਜ਼ਰੂਰ ਹੋਈ ਹੈ ਦੀ ਹੈ ਨਾ, ਪਰ ਇਹ ਹਟਦੇ ਨਹੀਂ ਹੈਗੇ। ਇਹ ਜਦੋਂ ਸਾਰਾ ਮਤਲਬ ਖਤਮ ਜਦੋਂ ਆਪਾਂ ਕਰਨਾ ਰਲ ਕੇ ਹੀ ਹੋਣਾ, ਮਤਲਬ ਪ੍ਰਸ਼ਾਸਨ ਵੀ ਕਰੀਏ, ਸਾਡੇ ਵੀ ਕਰੀਏ।
ਐਮਐਲਏ ਸਾਹਿਬ, ਇਸ ਮਾਮਲੇ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਹੈਗੀ ਆ। ਤੁਹਾਨੂੰ ਪਤਾ ਵੀ ਪਿੱਛੇ ਜੇ ਵੀ ਇਸ ਤਰ੍ਹਾਂ ਦੇ ਕੰਮ ਕਾਫੀ ਹੋ ਚੁੱਕੇ ਨੇ।
ਬਿਲਕੁਲ ਨਹੀਂ, ਬਿਲਕੁਲ ਜੀ, ਬਿਲਕੁਲ। ਇਹ ਦੇਖੋ ਬੜੀ ਦੁੱਖ ਦਾ ਸਮਝ ਲਓ ਆਪ ਦੁੱਖ ਹੋਇਆ ਹੈ ਨਾ, ਕਿਸੇ ਪਰਿਵਾਰ 'ਚ ਜਦੋਂ ਮੈਂਬਰ ਚਲੇ ਜਾਂਦਾ।
ਦੋ ਬੱਚੀਆਂ ਨੇ ਉਹਦੀਆਂ, ਤੀਸਰਾ ਬੱਚਾ ਉਹਦੇ।
ਸਾਹਿਬ, ਕੀ ਹੈ ਜਿਹੜਾ ਅੱਜ ਮੁੱਦਾ ਹੋਇਆ ਇਹਦੇ ਬਾਰੇ, ਜਿਹੜੀ ਪੁਲਿਸ ਦੇ ਖਿਲਾਫ ਕਾਰਵਾਈ ਕਰ ਕਹਿੰਦੇ ਆ ਇਸ ਵੇਲੇ?
ਇਹਦੇ ਖਿਲਾਫ ਇਹ ਹੈ ਜੀ, ਜਿਹੜਾ ਸਾਡਾ ਥਾਣੇਦਾਰ ਤੇ ਨਹੀਂ ਐਲੀਗੇਸ਼ਨ ਲਾਇਆ ਵੀ ਉਹਨਾਂ ਮਿਸਬਿਹੇਵ ਕੀਤਾ, ਸ਼ਰਾਬੀ ਹਾਲ ਦੇ ਵਿੱਚ ਸੀ, ਉਹਨੂੰ ਮੈਂ ਇਮੀਡੀਏਟਲੀ ਇੱਥੇ ਉਹਨੂੰ ਪੁਲਿਸ ਲਾਈਨ ਡਿਪਾਰਟਮੈਂਟ ਇਨਕੁਆਰੀ ਦੇ ਸਸਪੈਂਸ਼ਨ ਦੀ ਸਿਫਾਰਸ਼ ਕਰਕੇ ਐਸਐਸਪੀ ਸਾਹਿਬ ਨੂੰ ਹੁਣੇ ਭੇਜਿਆ, ਨੰਬਰ 1। ਨੰਬਰ 2 ਤੇ ਜਿਹੜਾ ਪਰਿਵਾਰ ਨੇ ਕਿਹਾ ਵੀ ਕੋਈ ਇੱਕ ਬੰਦੇ ਵਾਲੀ ਸਾਨੂੰ ਕਿਸੇ ਨੂੰ ਨਹੀਂ, ਅਸੀਂ ਮੌਕੇ ਤੇ ਨਹੀਂ ਸੀ, ਪਰਿਵਾਰ ਜਿੰਨੇ ਬੰਦੇ ਲਿਖਾਊਗਾ ਉਹਨਾਂ ਦੇ ਖਿਲਾਫ, ਸਾਰਿਆਂ ਦੇ ਖਿਲਾਫ ਪਰਚਾ ਦਰਜ ਕਰਾਂਗੇ ਤੇ ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਅੰਦਰ ਵੀ ਭੇਜਾਂਗੇ।
ਕੀ ਮਾਮਲਾ ਕੀ ਸੀ ਜੀ ਇਹ?
ਇਹ ਮਾਮਲਾ ਜਿਵੇਂ ਹੁਣ ਗੱਡੀ ਉਹਨਾਂ ਵਿੱਚ ਮਾਰ ਕੇ ਬੰਦੇ ਦੀ ਇੱਕ ਇਹਨਾਂ ਦੇ ਪਰਿਵਾਰ ਦੀ ਡੈਥ ਹੋਈ ਆ, ਦੋ ਬੰਦੇ ਇੰਜਰਡ ਆ। ਕੋਈ ਇਹਨਾਂ ਦੇ ਪਰਿਵਾਰਕ ਤੌਰ ਤੇ ਮੈਨੂੰ ਇਹ ਪਤਾ ਲੱਗਿਆ ਵੀ ਪਹਿਲਾਂ ਵੀ ਇੱਥੇ ਕੋਈ ਅੱਧਾ ਘੰਟਾ ਪਹਿਲਾਂ ਮਾੜੀ ਮੋਟੀ ਇਹਦੀ ਨੱਕਾ ਚੁੱਕੀ ਹੋਈ।
ਜਿਹਨਾਂ ਨੇ ਗੱਡੀ ਮਾਰੀ ਆ ਉਹ ਬੰਦਿਆਂ ਦੇ ਕੋਈ ਪਰਚੇ ਦਰਜ ਆ ਪਹਿਲਾਂ ਜੀ?
ਇਹਦੇ
ਸਾਡੇ ਸਾਹਮਣੇ ਲਿਆ ਦੋ, ਅਸਾਂ ਗੋਸ਼ ਜੁੱਤੀਆਂ ਪਾ ਕੇ।
ਕੋਈ
ਕਰ ਰਹੇ।
ਨਹੀਂ, ਉਹਦੇ ਜਿਹੜੇ ਉਹਦੇ ਭਰਾ ਦੇ ਪਰਚੇ ਦਰਜ ਹੈ ਜੀ।
ਹਾਂ ਹਾਂ,
ਇਹਦਾ ਰੰਜਿਸ਼ ਸੀ ਜੀ ਕੋਈ ਆਪਸ 'ਚ ਕੋਈ?
ਨਹੀਂ, ਹਜੇ ਤਾਂ ਪਰਿਵਾਰ ਦੇ ਆਈ ਆ, ਹੁਣ ਤੋਂ ਬਾਅਦ ਪਤਾ ਲੱਗੂਗਾ ਜੀ। ਕਿੰਨੇ ਕੁ ਜਣੇ ਸੀਗੇ? ਇਹ ਹੁਣ ਇਹ ਪਰਿਵਾਰ ਵਾਲੇ ਦੱਸਣਗੇ ਵੀ ਕਿੰਨੇ ਜਣੇ ਸੀ, ਜਿੰਨੇ ਜਣੇ ਆਉਣਗੇ ਉਹਨਾਂ ਦੇ ਖਿਲਾਫ ਪਰਚਾ ਦਰਜ।
ਅੱਛਾ ਜੀ,
ਅਸੀਂ ਕਾਰਵਾਈ ਲਈ ਖੜੇ ਆ ਤਾਂ ਪੋਸਟਮਾਰਟਮ ਹੋਣਾ।
ਤੁਹਾਡੇ ਵੱਲੋਂ ਕਾਰਵਾਈ?
ਤਿਆਰ ਹੀ ਆ ਜੀ, ਤਿਆਰ ਆ ਅਸੀਂ ਹਰ ਪੱਖੋਂ ਹੈਗੀ ਆ।
ਕੀ ਮਾਮਲਾ ਕੀ ਹੋਇਆ ਜੀ? ਕਿਹਦਾ ਮੁੰਡੇ ਡੈਥ ਕਿਹਦੀ ਹੋਈ ਆ?
ਕੁਲਵਿੰਦਰ ਸਿੰਘ ਆ ਜੀ।
ਜਿਹਨੇ ਮਾਰਿਆ ਕਿਹਨੇ ਜੀ ਉਹ?
ਸੋਨੂ ਆ ਜੀ, ਚੱਕਲੀ ਮੰਗਾ ਦਾ।
ਅੱਛਾ, ਉਹਦੇ ਪਹਿਲੇ ਹੀ ਨਸ਼ੇ ਦੇ ਪਰਚੇ ਦਰਜ ਆ ਆਪਣੇ ਮਾਛੀਵਾੜੇ ਪੁਲਿਸ ਥਾਣੇ 'ਚ?
ਨਹੀਂ ਹੈ ਨਹੀਂ, ਨਹੀਂ ਮਾਛੀਵਾੜੇ ਨਹੀਂ ਹੈਗਾ, ਭਰਾ ਤੇ ਹੈ।
ਇੱਥੇ ਮਾਛੀਵਾੜਾ ਥਾਣੇ ਦੇ ਕੋਈ ਜਿਹੜੇ ਉਹਦੇ ਭਰਾ ਤੇ ਦੋਵਾਂ ਨੇ ਮਾਰੇ, ਗੱਡੀ ਲਈ ਹੈ ਕਿ ਇੱਕ ਨੇ?
ਨਹੀਂ, ਇਕੱਲਾ ਸੋਨੂ ਚਲਾ ਰਿਹਾ ਸੀ ਜਦੇ ਤੱਕ ਇਹਨਾਂ ਨੇ ਬਿਆਨ ਲਿਖਾਇਆ ਸਾਨੂੰ ਹੁਣ ਤੱਕ।